ਮੈਂ ਕਿਸੇ ਕਿਤਾਬ ਚ ਪੜਿਆ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਹੈਗਾ ਵੀ ਇੱਕ ਕਲਾਕਾਰ ਦਾ ਚੰਗਾ ਹੋਣਾ ਇਹ ਇੱਕ ਹੋਰ ਗੱਲ ਹੁੰਦੀ ਆ ਪਰ ਉਹ ਕਲਾਕਾਰ ਇੱਕ ਚੰਗਾ ਇਨਸਾਨ ਜਾਂ ਦਿੱਤਾ ਵੀ ਹੋ ਜੇ ਇਹ ਗੱਲ ਉੱਤਨਾ ਮੈਚ ਨਹੀਂ ਕਰਦੀ ਨਹੀਂ ਤੈਨੂੰ ਇਸ ਤਰੀਕੇ ਨਾਲ ਲੈ ਲਓ ਜਿੰਨੇ ਵੀ ਕਲਾਕਾਰ ਤੁਸੀਂ ਬਾਲੀਵੁੱਡ ਹਾਲੀਵੁੱਡ ਚ ਵੇਖੋਗੇ ਉਹਨਾਂ ਦੇ ਪ੍ਰੋਫੈਸ਼ਨ ਚੈੱਕ ਕਰੋ ਵੀ ਉਹ ਤੋਂ ਪਹਿਲਾਂ ਕੀ ਕਿਸ ਨੇ ਪੀ ਐਚ ਡੀ ਕੀਤੀ ਹੈ ਕੋਈ ਡਾਕਟੋਰੇਟ ਦੀ ਪੜ੍ਹਾਈ ਛੱਡ ਕੇ ਉਹ ਹੀਰੋ ਬਣਿਆ ਜਾਂ ਕਲਾਕਾਰ ਬਣਿਆ ਇਹ ਉਹ ਲੋਕ ਆ ਜਿਨ੍ਹਾਂ ਨੂੰ ਕਿਤੇ ਰਾਹ ਨਹੀਂ ਲੱਭਦਾ ਤੇ ਜਾਂ ਫਿਰ ਲੀਡਰ ਹੀ ਜਾ ਜਾਂਦੇ ਆ ਸੰਹੀ ਦੇ ਵਾਂਗ ਜਦੋਂ ਫਿਲਮਾਂ ਬੰਦ ਹੋ ਜਾਂਦੀਆਂ ਨਹੀਂ ਤੇ ਫਿਰ ਮਾਨ ਸਾਹਿਬ ਵਾਂਗੂ ਜਿਹੜਾ ਉਹ ਕਿ ਹਲਾਲੇ ਦੇ ਰਹਿਮੋ ਕਰਮ ਦੇ ਉੱਤੇ ਸੀਐਮ ਪੰਜਾਬ ਬਣ ਜਾਂਦੇ ਐਸ ਟਾਈਮ ਪੰਜਾਬ ਦੇ ਵਿੱਚ ਇਲੈਕਸ਼ਨ ਚੱਲਣ ਡਈ ਆ ਹਰੇਕ ਲੀਡਰ ਆਪਣੇ ਆਪ ਨੂੰ ਜੋੜ ਤੋੜ ਕੇ ਵਿਖਾ ਲੈਂਦੇ ਆਪਣੇ ਆਪ ਨੂੰ ਵੇਚਣ ਦੀ ਕੋਸ਼ਿਸ਼ ਕਰਨ ਦੇ ਪਰ ਪੰਜਾਬ ਦੇ ਵਿੱਚ ਜੋ ਹਾਲਾਤ ਬਣਾਤੇ ਆ ਮੋਦੀ ਸਰਕਾਰ ਨੇ ਵੀ ਜਾਂ ਦੂਜਿਆਂ ਤੀਜਿਆਂ ਨੇ ਹੁਣ ਵੋਟਾਂ ਦਾ ਲਗਭਗ ਕੋਈ ਬਹੁਤਾ ਮਾਇਨਾ ਰਹਿ ਨਹੀਂ ਗਿਆ ਇਹਨੂੰ ਇਸ ਤਰੀਕੇ ਨਾਲ ਵੇਖ ਲਓ ਜਦੋਂ ਆਮ ਆਦਮੀ ਪਾਰਟੀ ਜਦੋਂ ਸਰਕਾਰ ਚ ਆਈ ਆ ਪੰਜਾਬ ਦੇ ਵਿੱਚ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਕਾਂਗਰਸ ਦਾ ਹੈ ਕਿਉਂਕਿ ਜਦੋਂ ਇੱਕ ਲੀਡਰ ਚਰਨਜੀਤ ਚੰਨੀ ਸਿੰਘ ਵਰਗਾ ਕੋਈ ਮੰਨ ਲਓ ਕਹਿੰਦਾ ਵੀ ਮੈਂ ਆਹ ਕੰਮ ਕਰੂੰਗਾ ਲੋਕਾਂ ਦੇ ਭਲੇ ਲਈ ਆਹ ਕੰਮ ਕਰੂੰਗਾ ਦੂਸਰੇ ਲਈ ਤੇ ਉਹਦੀ ਗੱਲ ਨੂੰ ਘਟ ਦਿੰਦਾ ਇੱਕ ਦੂਸਰਾ ਲੀਡਰ ਨੌਜੋਸ਼ ਸਿੰਘ ਸਿੱਧੂ ਤੇ ਉਹ ਪਾਰਟੀ ਆਪਣੇ ਆਪ ਹੀ ਡਾਊਨ ਚਲੇ ਜਾਂਦੀ ਆ ਤੇ ਇੱਕ ਦੀ ਡਾਊਨ ਜਾਣਾ ਦੂਜੇ ਦਾ ਉੱਤੇ ਆਉਣ ਦੇ ਬਰਾਬਰ ਹੁੰਦਾ ਆ ਹੁਣ ਜਿਹੜੀ ਆ ਇਸ ਟਾਈਮ ਇਲੈਕਸ਼ਨ ਚੱਲਣ ਈ ਐ ਐਮਪੀ ਦੀ ਮੇਰਾ ਅੰਦਾਜ਼ਾ ਕਹਿੰਦਾ ਵੀ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਹਲਾੜਾ ਮਿਲੂਗਾ ਕਾਂਗਰਸ ਦੇ ਐਮਪੀ ਜ਼ਿਆਦਾ ਜਿੱਤਣਗੇ ਕਿਉਂਕਿ ਇਹਨਾਂ ਦੀ ਪਹਿਲਾਂ ਹੀ ਲਗਭਗ ਸਾਰੀ ਸੰਧੀ ਹੋਈ ਹੁੰਦੀ ਐ ਪਰ ਫਿਰ ਵੀ ਜੇ ਵੋਟਾਂ ਦਾ ਕੋਈ ਅਸਰ ਨਹੀਂ ਤਾਂ ਘੱਟੋ ਘੱਟ ਲੋਕਤੰਤਰ ਦੇ ਵਿੱਚ ਇੰਨੀ ਸਮਝ ਜ਼ਰੂਰ ਰੱਖਣੀ ਚਾਹੀਦੀ ਐ ਵੀ ਲੋਕਤੰਤਰ ਦਾ ਮਤਲਬ ਕੀ ਐ ਲੋਕਤੰਤਰ ਦਾ ਮਤਲਬ ਆ ਲੋਕਾਂ ਦੀ ਤਾਕਤ ਹੋਣੀ ਤੇ ਲੋਕ ਹੀ ਉਹ ਤਾਕਤ ਲੈਂਦੇ ਐ ਤੇ ਲੋਕ ਉਹ ਤਾਕਤ ਦੇ ਦਿੰਦੇ ਐ ਕਦਿਏ ਸੋਚ ਕੇ ਵੇਖਿਓ ਹਣ ਵੋਟ ਪਾਉਣ ਤੋਂ ਪਹਿਲਾਂ ਕਿਸੇ ਵੀ ਸਰਕਾਰ ਦਰਬਾਰ ਨੂੰ ਜਾਂ ਇਹਨਾਂ ਨੂੰ ਲੀਡਰਾਂ ਨੂੰ ਆਮ ਆਦਮੀ ਵਾਲਿਆਂ ਨੂੰ ਹੀ ਲਾ ਦੋ ਕਿਉਂਕਿ ਜਿਹਦੀ ਇਸ ਟਾਈਮ ਮੌਕੇ ਤੇ ਸਰਕਾਰ ਆ ਉਹਨਾਂ ਨੂੰ ਕਿਹਾ ਜਾ ਸਕਦਾ ਜਿਹੜੇ ਪਿੱਛੇ ਲੰਗੇ ਉਹਨਾਂ ਤੋਂ ਕੋਈ ਕੋ ਕਹਿ ਨਹੀਂ ਸਕਦਾ ਇੱਕ ਕਲਾਕਾਰ ਮੁੰਡਾ ਮੂਸੇ ਆਲਾ ਮਾਰਦਾ ਤੇ ਉਦੋਂ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਸੀ ਇਹਦੀਆਂ ਕਈ ਥਿਊਰੀਆਂ ਬਣਾਈਆਂ ਗਈਆਂ ਪਹਿਲਾਂ ਗੈਂਗਸਟਰਾਂ ਨੇ ਮਾਰਤਾ ਜੀ ਫਿਰ AR 15 ਬੰਦੂਕ ਤੋਂ AK47 ਨੂੰ ਗਈ ਹੌਲੀ ਹੌਲੀ ਕਰਦਿਆਂ ਕਰਾਉਂਦਿਆਂ ਲਾਰੈਂਸ ਬਿਸ਼ਨੋਈ ਵਿੱਚ ਆ ਗਿਆ ਪਰ ਉਹਦਾ ਕੋਈ ਮੂੰਹ ਸਿਰ ਨਹੀਂ ਲੱਭਾ ਜਿਹੜੇ ਮੁੰਡੇ ਮਾੜੇ ਮੋٹے ਵਿੱਚ ਆ ਗਏ ਸੀ ਉਹ ਜਿੰਨਾਂ ਜੁਲਾਝ ਮਰਵਾ ਦਿੱਤੇ ਗਏ ਪਰ ਕਿਸੇ ਨੂੰ ਅਸਲ ਰੀਜਨ ਦਾ ਪਤਾ ਕੋਈ ਨਹੀਂ ਅਸਲ ਰੀਜਨ ਸਿਰਫ ਇੰਨਾ ਹੀ ਆ ਵੀ ਇੱਕ ਗ੍ਰਹਿ ਮੰਤਰੀ ਜਿਹੜਾ ਹੋਵੇ ਮੌਕੇ ਦਾ ਤੇ ਸੂਬੇ ਦਾ ਮੁੱਖ ਮੰਤਰੀ ਵੀ ਹੋਵੇ ਉਹਦੇ ਰਾਜ ਦੇ ਵਿੱਚ ਐਡੇ ਕੱਦ ਵਾਲਾ ਜਿਹੜਾ ਉਹ ਕਲਾਕਾਰ ਜੋ ਇੱਕ ਸਿੱਖ ਧਰਮ ਸੰਬੰਧੀ ਵੀ ਬੜੀ ਵਧੀਆ ਗੱਲ ਕਰਨ ਵਾਲਾ ਹੈ ਉਹਨੂੰ ਮਾਰ ਦਿੱਤਾ ਜਾਵੇ ਤੇ ਉਹ ਗ੍ਰਹਿ ਮੰਤਰੀ ਜਿਹੜਾ ਵਾ ਉਹਦੀ ਧੌਣ ਦੇ ਵਿੱਚ ਵੀ ਜਿਹੜਾ ਉਹ ਅਗਲਿਆਂ ਨੇ ਕਿੱਲਾ ਠੋਕ ਲਿਆ ਕਹਿਣ ਤੋਂ ਭਾਵ ਆ ਵੀ ਇੱਕ ਤੇ ਜਰਮਨ ਦੇ ਵਿੱਚ ਜਦੋਂ ਆਪਣੇ ਮੁੱਖ ਮੰਤਰੀ ਸਾਹਿਬ ਉਲਟੀਆਂ ਕਰੀ ਗਏ ਤੇ ਉਹਨਾਂ ਦੀ ਵੀਡੀਓ ਸਾਹਮਣੇ ਨਹੀਂ ਆਈ ਉਹ ਭਾਜਪਾ ਵਾਲਿਆਂ ਨੇ ਤਾਂ ਜਿਹੜੀ ਉਹ ਇਹਦੇ ਗੋਡੇ ਥੱਲੇ ਲੈ ਲਈ ਉਹਨਾਂ ਨੇ ਆਪਣੇ ਦੂਸਰਾ ਇੱਕ ਐਡਾ ਹੋਣਾ ਹਰ ਮੁੰਡਾ ਮਰਵਾਤਾ ਇੱਕ ਕਬੱਡੀ ਵਾਲਾ ਮਰਵਾਤਾ ਇਹਦੇ ਗ੍ਰਹਿ ਮੰਤਰੀ ਹੁੰਦਿਆਂ ਤੇ ਜਿਹੜਾ ਬੰਦਾ ਆਪਣਾ ਜਿਹੜਾ ਇਹਨਾਂ ਨੇ ਮਰਵਾਤ ਤੇ ਡੇਡੇ ਕਲਾਕਾਰ ਉਹ ਵੀ ਇਹਦੇ ਗ੍ਰਹਿ ਮੰਤਰੀ ਹੁੰਦਿਆਂ ਤੇ ਉਹ ਬੰਦਾ ਕਿੱਥੋਂ ਹਿੱਲੂਗਾ ਜਦੋਂ ਲਾਲੇ ਨੇ ਅਗਲੇ ਨੂੰ ਦੌਕਾ ਮਾਰ ਦੇਣਾ ਵੀ ਤੂੰ ਹਿੱਲ ਕੇ ਦੱਸ ਜਦੋਂ ਤੂੰ ਹਿੱਲੇਗਾ ਤੇ ਤੇਰੇ ਉੱਤੇ ਆ ਪਰਚੇ ਖੋਲ ਦਾਂਗੇ ਕਿੰਨੀਆਂ ਵੀ ਸਰਕਾਰਾਂ ਆਉਂਦੀਆਂ ਕਾਂਗਰਸ ਅਕਾਲੀ ਦਲ ਤੇ ਹੋਣਾ ਨਵੇਂ ਜਿਹੜੇ ਤੀਸਰੇ ਆਏ ਆ ਇਹਨਾਂ ਦਾ ਮੁੱਖ ਏਜੰਡਾ ਇਹ ਨਹੀਂਗਾ ਵੀ ਲੋਕਾਂ ਦਾ ਭਲਾ ਕੀਤਾ ਜਾਵੇ ਨੀਂਦਰ ਮੁੱਖ ਝੰਡਾ ਆਏ ਆ ਵੀ ਇੱਕ ਅਸੀਂ ਪੀਸੀ ਤੇ ਬਹਿ ਗਏ ਸਾਨੂੰ ਕੋ ਬਸ ਉਤੋਂ ਥੱਲੇ ਨਾ ਲਾਵੇ ਅਸੀਂ ਆਪਣੀ ਪਾਵਰ ਦੇ ਵਿੱਚ ਜਿਹੜੇ ਉਹ ਖੜੇ ਰਹਿ ਸੀ ਲੋਕਤੰਤਰ ਜਿਹੜਾ ਵਾ ਉਹਦੇ ਵਿੱਚ ਲੋਕਾਂ ਦਾ ਤਮਾਸ਼ਾ ਬਣਾਇਆ ਜਾਂਦਾ ਹੈ ਹਾਲਾਂਕਿ ਲੋਕ ਜਿਹੜੇ ਆ ਤਮਾਸ਼ਵੀਨ ਹੁੰਦੇ ਆ ਪਰ ਤਮਾਸ਼ਾ ਲੋਕਾਂ ਦਾ ਨਹੀਂ ਬਣਦਾ ਪਰ ਇਹ ਪਬਲਿਕ ਦਾ ਤਮਾਸ਼ਾ ਇਸ ਟਾਈਮ ਇਸ ਤਰੀਕੇ ਨਾਲ ਬਣਾਉਂਦੇ ਕੋ ਸੋਚ ਕੇ ਵੇਖਿਆ ਜੇ ਇੱਕ ਏਡੇ ਕੱਦ ਵਾਲਾ ਮੁੰਡਾ ਜਿਹੜਾ ਮੂਸੇ ਵਾਲਾ ਇਹਨਾਂ ਨੇ ਮਾਰਤਾ ਜੇ ਡੇ ਕੱਦ ਵਾਲੇ ਮੁੰਡੇ ਨੂੰ ਮਰਵਾ ਕੇ ਤੇ ਉਹਦਾ ਕੁਝ ਨਹੀਂ ਬਣ ਦੇ ਸਕਦੇ ਤੇ ਇਹ ਆ ਆਮ ਲੋਕਾਂ ਦੇ ਘਰਾਂ ਨੂੰ ਤੁਹਾਡੇ ਘਰਾਂ ਨੂੰ ਵੀ ਆਉਂਦਿਆਂ ਕੋ ਬਹੁਤਾ ਟਾਈਮ ਲੱਗਣਾ ਨਹੀਂ ਇਹ ਸੋਚ ਕੇ ਵੇਖਿਆ ਜੇ ਇਹਨਾਂ ਲੋਕਾਂ ਨੂੰ ਜਦੋਂ ਕਦੇ ਪਿੰਡ ਵੋਟਾਂ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਇਹਨਾਂ ਤਾਂ ਕਿ ਬਰਫੀ ਜਾਂ ਠੰਡੇ ਨਾ ਰੱਖਿਆ ਕਰੋ ਕੋਕ ਨਾ ਰੱਖਿਆ ਕਰੋ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਵੀ ਤੁਸੀਂ ਸਾਡੇ ਲਈ ਕੀ ਕੀਤਾ ਤੁਸੀਂ ਸਾਡੇ ਲਈ ਅੱਗੇ ਕੀ ਕਰਨਾ ਪਰ ਇਹ ਲੋਕ ਬਿਸ਼ਰਮ ਐ ਇਹ ਕਰਕੇ ਇਹਨਾਂ ਨੂੰ ਬਿਸ਼ਰਮ ਕਰਨ ਦਾ ਤਰੀਕਾ ਸਭ ਤੋਂ ਵਧੀਆ ਸਾਡੇ ਮਾਝੇ ਦੇ ਵਿੱਚ ਘੜੇ ਦੇ ਢੱਕਣ ਨੂੰ ਚੱਪਣੀ ਕਿਹਾ ਜਾਂਦਾ ਇਹਨਾਂ ਲੋਕਾਂ ਦੇ ਅੱਗੇ ਉਹ ਚੱਪਣੀ ਦੇ ਵਿੱਚ ਪਾਣੀ ਭਰ ਕੇ ਬਰਫ਼ੀ ਰੱਖਣ ਦੀ ਜਗ੍ਹਾ ਠੰਡੇ ਰੱਖਣ ਦੀ ਜਗ੍ਹਾ ਉਹ ਇਹਨਾਂ ਦੇ ਅੱਗੇ ਰੱਖਿਆ ਜਾਵੇ ਆਪਣੇ ਘਰਾਂ ਦੀਆਂ ਕੰਧਾਂ ਦੇ ਉੱਤੇ ਪਾਣੀ ਭਰ ਕੇ ਰੱਖ ਦੋ ਕਿਤੇ ਆਉਂਦਾ ਜਾਂਦਾ ਜਾਨਵਰ ਵੀ ਪਾਣੀ ਪੀ ਲੇ ਉੱਥੋਂ ਕੋਈ ਚੜੀ ਕੰਮ ਹੀ ਤੇ ਇਹਨਾਂ ਨੂੰ ਵੀ ਥੋੜੀ ਬੋਧੀ ਸ਼ਰਮ ਹੋਵੇ ਜਿਹੜੇ ਇਹਨਾਂ ਦੇ ਪੋਸਟਰ ਲੱਗੇ ਆ ਜੇ ਤੁਹਾਨੂੰ ਨਹੀਂ ਚੰਗੇ ਸਮਝਦੇ ਵੀ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ ਸਾਡਾ ਇਹ ਮੌਕੇ ਦਾ ਐਮਐਲਏ ਸਾਡੇ ਲਈ ਆ ਨਹੀਂ ਕੀਤਾ ਸਾਡੇ ਲਈ ਉਹ ਨਹੀਂ ਕੀਤਾ ਤੇ ਘਟੋ ਘਟ ਇਹਨਾਂ ਦੇ ਮੂੰਹ ਤੇ ਅੱਗੇ ਚਪਣੀ ਡਾਹ ਦਿਆ ਕਰੋ ਵੀ ਕੋਈ ਸ਼ਰਮ ਕਰੋ ਨੱਕ ਡੋਬ ਕੇ ਮਰ ਜਾਓ ਇਹ ਗੱਲ ਤੋਂ ਮੇਰੀ ਜਿਹੜਾ ਆਪਣਾ ਬਲਕੌਰ ਸਿੰਘ ਬਾਪੂ ਬਲਕੌਰ ਸਿੰਘ ਜਿਹਦਾ ਮੁੰਡਾ ਮਾਰਤਾ ਇਹਨਾਂ ਨੇ ਮੇਰੀ ਉਹਨੂੰ ਵੀ ਪੁਰਜ ਹੋਰ ਅਪੀਲ ਆ ਵੀ ਬਾਪੂ ਬਲਕੌਰ ਸਿੰਘ ਇਹ ਕਾਂਗਰਸੀ ਹੋ ਗਏ ਤੇ ਜਾਂ ਆਮ ਆਲੇ ਹੋ ਗਏ ਜਾਂ ਅਕਾਲੀ ਹੋ ਗਏ ਰਾਜਾ ਬੜੇ ਗੋਗੇ ਆ ਦੂਜੇ ਤੀਜੇ ਹੋ ਗਏ ਕਿਸੇ ਦੇ ਸਕੇ ਨਹੀਂ ਇਹਨਾਂ ਦੇ ਹੱਥ ਦਾ ਠੋਕਾ ਨਾ ਬਣ ਆਪਣਾ ਕਦ ਪਛਾਨ ਤੇ ਆਪਣੇ ਮੁੰਡੇ ਦੇ ਜੇ ਤੂੰ ਇਨਸਾਫ ਲਈ ਤੁਰਿਆ ਤੇ ਉਹਦਾ ਇਨਸਾਫ ਜਿਹੜਾ ਉਹ ਜ਼ੁਰਤ ਦੇ ਨਾਲ ਲੈ ਚਰਲੇ ਲੈ ਕੇ ਨਾਲ ਐ ਇਹਨਾਂ ਨੂੰ ਲੋਕਾਂ ਨੂੰ ਵੀ ਅਪੀਲ ਕਰ ਵੀ ਹੋਰ ਨਹੀਂ ਕੋਈ ਹੁੰਦਾ ਤੇ ਚੱਪਣੀ ਦੀਆਂ ਫੋਟੋਕਾਪੀਆਂ ਕੱਢ ਕੱਢ ਕੇ ਇਹਨਾਂ ਦੇ ਹੱਥਾਂ 'ਚ ਫੜਾਓ ਨਹੀਂ ਤੇ ਕੋਰੀਅਰ ਕਰੋ ਸੀਐਮ ਆਫਿਸ ਤੋਂ ਤੇ ਹੋਰ ਦੂਜਿਆਂ ਤੀਜਿਆਂ ਕਟੋ ਘਟ ਇਹਨਾਂ ਨੂੰ ਥੋੜੀ ਬੋਧੀ ਸ਼ਰਮ ਤੇ ਆਵੇ ਕੋਈ ਉਹ ਸਮਾਂ ਹੁੰਦਾ ਹੈ ਜੇ ਕਿ ਲੀਡਰ ਦੇ ਰੇਲ ਮੰਤਰੀ ਹੁੰਦਿਆਂ ਜੇ ਕੋਈ ਉਧਰ ਘਟਨਾ ਹੋ ਜਿੰਦੀ ਹੁੰਦੀ ਹੈ ਤੇ ਉਹ ਆਪਣਾ ਇੱਕ ਨੈਤਿਕ ਜ਼ਿੰਮੇਵਾਰੀ ਲੈਂਦੇ ਆ ਅਸਤੀਫਾ ਦੇ ਦਿੰਦਾ ਹੁੰਦਾ ਹੈ ਇਹ ਕਿੱਦਾਂ ਦੇ ਲੀਡਰ ਆ ਜਿਹੜੇ ਇਹ ਕਹਿ ਕੇ ਸਰਕਾਰ ਚ ਆ ਗਏ ਤੇ ਅਸੀਂ ਤੁਹਾਨੂੰ ਬਰਗਾਰੀ ਕਾਂਡ ਦਾ ਜਿਹੜਾ 24 ਘੰਟਿਆਂ ਦੇ ਵਿੱਚ ਮੁੱਦਾ ਹੱਲ ਕਰਕੇ ਦਵਾਂਗੇ ਤੇ ਮੁੜ ਕੇ ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ ਇਹ ਕਿੱਦਾਂ ਦਾ ਸਿਸਟਮ ਆ ਇਹਨਾਂ ਦਾ ਸਰਕਾਰ ਵਾਲਿਆਂ ਦਾ ਵੀ ਇੱਕ ਮੁੰਡੇ ਦੀ ਸਿਕਿਉਰਿਟੀ ਘਟਵਾ ਕੇ ਉਹ ਮਾਰ ਦਿੱਤਾ ਗਿਆ ਉਹਦੇ ਤੋਂ ਬਾਅਦ ਵੀ ਉਹਦਾ ਕੋਈ ਇਨਸਾਫ ਨਹੀਂ ਦੂਰ ਦੂਰ ਤੱਕ ਤੇ ਜਿਹੜਾ ਕੋਈ ਇਨਸਾਫ ਲੈਣ ਨੂੰ ਤੁਰਦਾ ਨੂੰ ਤੁਸੀਂ ਦਬਾ ਲਿੰਦੇ ਇਹ ਕਰਕੇ ਇਹਨਾਂ ਦੇ ਅੱਗੇ ਚੱਪਣੀਆਂ ਪਾਣੀ ਦੀਆਂ ਭਰ-ਭਰ ਕੇ ਇਹਨਾਂ ਦੇ ਮੇਜ਼ਾਂ ਤੇ ਕੁਰਸੀਆਂ ਤੇ ਇਹਨਾਂ ਤੇ ਰੱਖੋ ਹੋਰ ਇਹਨਾਂ ਨੂੰ ਕੁਝ ਨਹੀਂ ਚਾਹੀਦਾ ਇਹ ਲੋਕ ਜਿਹੜੇ ਇਹਨਾਂ ਨੂੰ ਜਲੀਲ ਕਰਨਾ ਸਿੱਖੋ ਨਹੀਂ ਤੇ ਇਹ ਤੁਹਾਨੂੰ ਆਉਣ ਵਾਲੇ ਸਮੇਂ ਜਿੱਤਾਂ ਜਲੀਲ ਕਰਨਗੇ ਦੇਖੋ ਬਟਾਲੇ ਦਾ ਐਮਐਲਏ ਆ ਉਹਦੀ ਮੈਗਜ਼ੀਨ ਉਹਦੇ ਕਮੈਂਟ ਕੀਤਾ ਸੀ ਵੀਡੀਓ ਦੇ ਉੱਤੇ ਉਹਨੂੰ ਬੋਲਣ ਦਾ ਤਰੀਕਾ ਹੀ ਕੋਈ ਨਹੀਂ ਪਰ ਅਕਸਰ ਜਦੋਂ ਆਪਾਂ ਅਗਲੇ ਪਾਸੇ ਸਵਾਲ ਭੁੱਲ ਜਾਂਦੇ ਆ ਨਾ ਕਰਨਾ ਕਿ ਤੇਰੀ ਤਾਕਤ ਕੀ ਆ ਕਿ ਇੱਕ ਪਿੰਡ ਦਾ ਸਰਪੰਚ ਪਿੰਡ ਦਾ ਹੌਲ ਸੋਹਲ ਹੁੰਦਾ ਤੇ ਤੇਰੀ ਕੀ ਜ਼ਰਤ ਆ ਵੀ ਤੂੰ ਉਹਨੂੰ ਪਰਣਾ ਚੰਦਰ ਮਾਲਚੰਦ ਕਹਿਣ ਲਿਆ ਜੇ ਕੋ ਤੇਰੀ ਤਾਕਤ ਆ ਤੇਰੇ ਕੋਲ ਬੋਲਣ ਦੀ ਅਕਲ ਆ ਤੇਰੀ ਇਹ ਕਰਕੇ ਇਹਨਾਂ ਨੂੰ ਸਵਾਲ ਕਰੋ ਜੇ ਨਹੀਂ ਤੇ ਇਹਨਾਂ ਦੇ ਕਿ ਚੱਪਣੀਆਂ 'ਚ ਪਾਣੀ ਪਰ ਪਰ ਕੇ ਰੱਖੋ ਮੈਂ ਇਹ ਨਹੀਂ ਕਹਿੰਦਾ ਵੀ ਲੀਡਰ ਸਾਰੇ ਹੀ ਮਾੜੇ ਹੁੰਦੇ ਆ ਉਹ ਲੀਡਰ ਇਦਾਂ ਦੇ ਵੀ ਆ ਜਿਨ੍ਹਾਂ ਦਾ ਅਜੇ ਵੀ ਕਦ ਜਿਹੜਾ ਬਿਆਨ ਕਰਦਾ ਉਹਨਾਂ ਨੂੰ ਇੰਡੀਵਿਜੂਅਲੀ ਕਾਂਗਰਸ ਅਕਾਲੀ ਦਲ ਨੂੰ ਸਾਈਡ ਤੇ ਰੱਖ ਕੇ ਮੈਂ ਤੁਹਾਨੂੰ ਕਹਿਣ ਲੱਗਾ ਕੁਝ ਐਸੇ ਲੀਡਰਾਂ ਜਿਹੜੇ ਲੋਕਾਂ ਦੇ ਹਿੱਤ ਲਿਖ ਲਾਉਂਦੇ ਆ ਜਿਵੇਂ ਪ੍ਰਤਾਪ ਸਿੰਘ ਬਾਜਵਾ ਤ੍ਰਿਪ ਤਰਜਿੰਦਰ ਸਿੰਘ ਬਾਜਵਾ ਇਹ ਲੋਕ ਲੋਕਾਂ ਲਈ ਖਲੋਣ ਵਾਲੇ ਲੀਡਰ ਆ ਹੋਰ ਵੀ ਕਈ ਪਾਰਟੀਆਂ 'ਚ ਹੋਣਗੇ ਪਰ ਬਹੁਤੀ ਗਿਣਤੀ ਦੇ ਵਿੱਚ ਇਹ ਜਿਹੜਾ ਬੰਦਾ ਜਿਹਨੂੰ ਹੁਣ ਆਪਾਂ ਮੌਕੇ ਦਾ ਮੁੱਖ ਮੰਤਰੀ ਕਹਿੰਦੇ ਆ ਭਗਵੰਤ ਸਿੰਘ ਮਾਨ ਇਹਦੀ ਕੀ ਤਾਕਤ ਆ ਵੀ ਇੱਕ ਅਕਾਲ ਤਖਤ ਦੇ ਜਹੇਦਾਰ ਨੂੰ ਇਹ ਬੰਦਾ ਅੱਗੋਂ ਤੂੰ ਤੜਕ ਕਰਕੇ ਬੋਲਣ ਡਿਆ ਸਾਡੇ ਲੋਕ ਉਹਨੂੰ ਸ਼ਾਬਾਸ਼ੀ ਦੇਣ ਦੇ ਹੁਣ ਮੈਨੂੰ ਪਤਾ ਮੇਰੀ ਆ ਵੀਡੀਓ ਦੇ ਵਿੱਚ ਵੀ ਕਈਆਂ ਨੇ ਪੁੱਛਦਾ ਬੋਲ ਦੇਣਾ ਪਰ ਥੋੜਾ ਸੋਚਿਆ ਜੇ ਜੇ ਡੇਡੇ ਕੱਦ ਵਾਲੇ ਮੁੰਡੇ ਮਾਰਤੇ ਇੰਨਾ ਸਰਕਾਰਾਂ ਨੇ ਬਰਵਾਤੇ ਸਿਰਫ ਇੱਕ ਮਤਲਬ ਆਪਣਾ ਗੋਡਾ ਤਾਂ ਹੁਣ ਤੇ ਰੱਖਣ ਨੂੰ ਮਰਵਾਤੇ ਹੋਰ ਇਹਦਾ ਕੋਈ ਮਤਲਬ ਦੂਰ ਦੂਰ ਤੱਕ ਹੈ ਹੀ ਨਹੀਂਗਾ ਮੂਸੇ ਵਾਲੇ ਦਾ ਇਹ ਕਤਲ ਦਾ ਕੋਈ ਦੂਰ ਤੱਕ ਹੋਰ ਮਕਸਦ ਨਹੀਂ ਹੈਗਾ ਮਕਸਦ ਸਿਰਫ ਇੰਨਾ ਹੀ ਆ ਇੱਕ ਦੂਜੇ ਦੇ ਉੱਤੇ ਲਿਵਰੇਜ ਦੀਏ ਰਾਜਨੀਤੀ ਖੇਡਦੇ ਆ ਬਾਪੂ ਬਲਕੌਰ ਸਾਂ ਮੈਂ ਤੈਨੂੰ ਫੇਰ ਆਨਾ ਇਹਰੇ ਮਗਰ ਬੜੀ ਦੁਨੀਆ ਤੁਰਦੀ ਅੱਜ ਵੀ। ਉਹ ਮੁੰਡੇ ਦੀ ਗੱਲ ਨੂੰ ਬੜੀ ਤੁਰਦੀ ਅੱਜ ਕੱਲ। ਇਹਨਾਂ ਨੂੰ ਹੋਰ ਨਾ ਕੁਝ ਕਰ ਇਹਨਾਂ ਨੂੰ ਅਪੀਲ ਕਰ। ਵੀ ਭਾਈ ਇਹਨਾਂ ਦੇ ਅੱਗੇ ਚੱਪੜੀਆਂ ਦੇ ਵਿੱਚ ਪਾਣੀ ਭਰ-ਭਰ ਕੇ ਰੱਖੋ ਇਹਨਾਂ ਦੇ ਅੱਗੇ। ਵੀ ਆ ਲੈ ਭਾਈ ਜੇ ਤੂੰ ਸਾਡਾ ਕੁਝ ਕਰ ਨਹੀਂ ਸਕਦਾ। ਇਹਦੇ ਜਿੱ ਨੱਕ ਡੋਬ ਕੇ ਤੈਥੋਂ ਵਾਪਸ ਚਲੇ ਜਾ। ਆਪਣੇ ਪਿੰਡਾਂ ਦੀਆਂ ਕੰਧਾਂ ਦੇ ਉੱਤੇ ਕੌਲਣਿਆਂ ਦੇ ਉੱਤੇ ਜਿਹੜੀਆਂ ਉਹ ਚੱਪੜੀਆਂ ਦੇ ਵਿੱਚ ਪਾਣੀ ਭਰ-ਭਰ ਕੇ ਰੱਖੋ ਤੇ ਇਹਨਾਂ ਨੂੰ ਦਰਸਾਓ। ਵੀ ਜੇ ਤੁਸੀਂ ਬੇਸ਼ਰਮ ਲੋਕ ਜੇ ਤੇ ਸਾਨੂੰ ਆ ਵੀ ਤਰੀਕਾ ਆਉਂਦਾ ਵਾ ਤੁਹਾਨੂੰ ਹੋਰ ਬੇਸ਼ਰਮ ਕੀਤਾ ਜਾਵੇ। ਨੱਕ ਡੋਬ ਕੇ ਮਰਨਾ ਚਾਹੀਦਾ ਇਹਨਾਂ ਨੂੰ। ਇੱਕ ਆਮ ਬੰਦੇ ਨੂੰ ਇਹਨਾਂ ਨੇ ਕੀ ਰਿਜ਼ਲਟ ਦੇ ਦੇਣਾ ਈ ਡੇਡੇ ਕੱਦ ਵਾਲੇ ਮੁੰਡੇ ਮਰਵਾਤੇ ਕੋਈ ਕਬੱਡੀ ਵਾਲੇ ਕੋਈ ਦੂਜੇ ਤੀਜੇ ਉਹਨਾਂ ਦੀ ਜ਼ਿੰਦਗੀ ਦਾ ਵੀ ਇਹਨਾਂ ਨੇ ਨਾਸ਼ ਕਰਕੇ ਰੱਖਤਾ। ਉਹਨਾਂ ਦੇ ਅਗਲੇ ਆ ਪਿਛਲੇ ਆਂਦਾ। ਇਹ ਕਰਕੇ ਲੋਕਤੰਤਰ ਦੀ ਤਾਕਤ ਨੂੰ ਪਛਾਣੋ। ਲੋਕਤੰਤਰ ਦੇ ਵਿੱਚ ਤੁਸੀਂ ਤਾਕਤਵਰ ਜੇ ਇਹ 2-4 ਆਣੇ ਦੇ ਲੋਕ ਜਿਹੜੇ ਕੱਲ ਉੱਠੇ ਆ ਟੀਵੀ ਦੇ ਵਿੱਚੋਂ ਤੇ ਅੱਜ ਵੱਡੀ ਸਕਰੀਨ ਤੇ ਆ ਗਏ ਆ। ਇਹਨਾਂ ਲੋਕਾਂ ਦੀ ਕੋਈ ਅਕਾਤ ਨਹੀਂ ਤੁਹਾਡੇ ਅੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ